ਆਮ ਆਦਮੀ ਪਾਰਟੀ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਇੱਕ ਦਲੇਰ ਰੁਖ ਵਿੱਚ ਅੱਜ ਭਾਜਪਾ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ ਤੇ ਪਾਰਟੀ ਦੇ ਸਾਰੇ ਸੰਸਦ ਮੈਂਬਰਾਂ, ਵਿਧਾਇਕਾਂ, ਕੌਂਸਲਰਾਂ ਤੇ ਵਰਕਰਾਂ ਨੇ ਭਾਜਪਾ ਦਫ਼ਤਰ ਵੱਲ ਮਾਰਚ ਕਰ ਆਪਣੀ ਆਵਾਜ਼ ਬੁਲੰਦ ਕੀਤੀ। ਆਪ ਦੀ ਪੰਜਾਬ ਇਕਾਈ ਨੇ ਅੱਜ ਪ੍ਰਦਰਸ਼ਨ ਕੀਤਾ ਹੈ, ਆਪਣੀ ਪਾਰਟੀ ਦੇ ਕਨਵੀਨਰ ਦੀ ਗ੍ਰਿਫਤਾਰੀ ਦਾ ਤਿੱਖਾ ਵਿਰੋਧ ਕੀਤਾ ਹੈ ਤੇ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਵੀ ਸਾੜਿਆ ਤੇ ਕੇਂਦਰ ਦੀ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਨੂੰ ਸਲਾਖਾਂ ਪਿੱਛੇ ਭੇਜਣ ਦੀ ਨਿਖੇਧੀ ਵੀ ਕੀਤੀ ਹੈ। ਈਡੀ ਅਤੇ ਸੀਬੀਆਈ ਦੀ ਦੁਰਵਰਤੋਂ ਬੰਦ ਕਰੋ ਅਤੇ ਕੇਜਰੀਵਾਲ ਨੂੰ ਰਿਹਾ ਕਰੋ ਵਾਲੀ ਤਖਤੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਦਰਸ਼ਨਕਾਰੀਆਂ ਨੇ ਜਲੰਧਰ ਜ਼ਿਲ੍ਹੇ ਵਿੱਚ ਧਰਨੇ ਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਬਲਬੀਰ ਸਿੰਘ, ਗੁਰਮੀਤ ਸਿੰਘ ਖੁੱਡੀਆਂ, ਕੁਲਦੀਪ ਸਿੰਘ ਧਾਰੀਵਾਲ, ਸੰਸਦ ਮੈਂਬਰ ਗੁਰਮੀਤ ਸਿੰਘ ਹੇਅਰ ਸਮੇਤ ਕਈ ਮੰਤਰੀਆਂ ਤੇ ਵਿਧਾਇਕਾਂ ਨੇ ਇਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ।
2 ਸਾਲ ਪੁਰਾਣਾ ਕੇਸ ਹੈ ਜੀ, 2 ਸਾਲ ਤੋਂ ਤਫਤੀਸ਼ ਚੱਲਦੀ ਹੈ। ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ, ਕੋਈ ਮਨੀ ਟ੍ਰੇਲ ਨਹੀਂ ਮਿਲੀ, ਕੋਈ ਰਿਕਵਰੀ ਨਹੀਂ ਹੋਈ। ਔਰ ਇਹਨਾਂ ਨੇ ਇੱਕ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨੂੰ ਜ਼ਮਾਨਤ ਮਿਲੀ, ਉਹਦਾ ਵੀ ਵਿਰੋਧ ਕਰਦੀ ਹੈ ਜਿਹੜੀ ਈਡੀ ਹੈ। ਔਰ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਜਿਹੜਾ ਸਰਵਿੰਗ ਚੀਫ ਮਿਨਿਸਟਰ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਹੋਇਆ ਇਹਨਾਂ ਨੇ। ਦੂਜੇ ਪਾਸੇ ਤੁਹਾਡੇ ਇੱਕ ਸਾਬਕਾ ਮੁੱਖ ਮੰਤਰੀ ਹੈ ਜੀ, BS Yediyurappa, Karnataka ਦਾ ਰਿਟਾਇਰ ਹੋਇਆ ਸਾਬਕਾ ਮੁੱਖ ਮੰਤਰੀ ਹੈ ਜੀ। ਉਹਦੇ ਉੱਤੇ ਪੌਕਸੋ ਦਾ ਕੇਸ ਹੈ, ਜਿਹੜਾ ਬੱਚਿਆਂ ਦੇ ਉੱਤੇ ਸੈਕਸ਼ੂਅਲ ਅਫੈਂਸ ਦਾ ਕੇਸ ਹੈ, ਜਿਹੜਾ ਕਿ ਇੱਕ ਹੀਨਸ ਕ੍ਰਾਈਮ ਹੈ। ਉਹਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਹੈ ਕਿ ਉਹ ਸਾਬਕਾ ਮੁੱਖ ਮੰਤਰੀ ਹੈ, ਐਵੇਂ ਕੋਈ ਟੌਮ ਡਿਕ ਹੈਰੀ ਨਹੀਂ ਹੈ। ਤੇ ਕੀ ਕੇਜਰੀਵਾਲ ਨੂੰ ਇਹ ਟੌਮ ਡਿਕ ਹੈਰੀ ਸਮਝਦੇ ਆ? ਜਿਹੜੇ ਬੰਦੇ ਦੀ ਨੈਸ਼ਨਲ ਕਨਵੀਨਰ ਹੈ ਨੈਸ਼ਨਲ ਪਾਰਟੀ ਦਾ, ਸਟੇਟ ਦਾ ਇਲੈਕਟਡ ਚੀਫ ਮਿਨਿਸਟਰ ਹੈ, ਵਿਦ ਮੈਸਿਵ ਮੈਂਡੇਟ, ਸਭ ਤੋਂ ਵੱਡੇ ਮੈਂਡੇਟ ਨਾਲ ਦੇਸ਼ ਵਿੱਚ ਜਿੱਤਿਆ, ਸਭ ਤੋਂ ਵਧੀਆ ਕੰਮ ਕਰ ਰਿਹਾ, ਸਭ ਤੋਂ ਇਮਾਨਦਾਰ ਜਿਹੜਾ ਮੁੱਖ ਮੰਤਰੀ ਆ, ਉਹਨੂੰ ਤੁਸੀਂ ਜੇਲ੍ਹ ਵਿੱਚ ਸੁੱਟਿਆ ਹੋਇਆ। ਇਹ ਕਿਹੋ ਜਿਹਾ ਰਾਮ ਰਾਜ ਇਹਨਾਂ ਦਾ ਜੀ? ਕਿਹੋ ਜਿਹਾ ਰਾਮ ਰਾਜ ਲੈ ਕੇ ਆਏ ਜੀ ਅਯੋਧਿਆ ਦੇ ਵਿੱਚ ਇਹ? ਦੇਖੋ, ਉੱਥੇ ਇਹਨਾਂ ਨੇ 31,000 ਕਰੋੜ ਰੁਪਈਆ ਕੀ ਕੀਤਾ ਇਹਨਾਂ ਨੇ। ਤੁਸੀਂ ਰਾਮ ਪਥ ਦੇਖ ਲਓ, ਤੁਸੀਂ ਮੰਦਿਰ ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ। ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਆ bjp ਨੇ, ਉਹਦਾ ਕੌਣ ਹੈ ਜ਼ਿੰਮੇਵਾਰ? ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ। ਇਸ ਕਰਕੇ ਇਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ।